ਹੌਲੀ ਹੌਲੀ, ਐਂਡ ਜਦੋਂ ਸੈਂਟਰ 'ਚ ਆ ਜਾਏ, change your palm upward and raise it up as
ਜਿੰਨੇ ਵੀ ਅੱਜ ਸਾਡੇ ਪਤਵੰਤੇ ਸੱਜਣ ਇੱਥੇ ਆਏ ਨੇ, ਮੈਂ ਉਹਨਾਂ ਦਾ ਵੀ ਇੱਕ ਅ, ਮੁੱਖ ਪ੍ਰਬੰਧਕ ਹੋਣ ਦੇ ਨਾਤੇ ਮੈਂ ਧੰਨਵਾਦ ਕਰਦਾ।
ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ, ਮੈਂ ਤੁਹਾਡਾ ਆਪਣਾ ਬਲਿਹਾਰ ਸਿੰਘ ਲੇਲ। ਅੱਜ ਅਸੀਂ ਪਹੁੰਚੇ ਹਾਂ ਇੱਥੇ ਸਿਆਟਲ ਦੇ ਵਿੱਚ ਵਿਲਸਨ ਪਲੇਫੀਲਡ। ਇੱਥੇ ਬੱਚਿਆਂ ਦਾ ਸਪੋਰਟਸ ਕੈਂਪ ਜਿਹੜਾ ਆ, ਪੰਦਰਵਾਂ ਸਪੋਰਟਸ ਕੈਂਪ, ਉਹਦੀ ਅੱਜ ਸਮਾਪਤੀ ਹੋ ਰਹੀ ਆ। ਤੇ ਇਹ ਜਿਹੜਾ ਕੈਂਪ ਆ ਅਹ ਪਿਛਲੇ ਪੰਦਰਾਂ ਸਾਲ ਤੋਂ ਲਗਾਤਾਰ ਚੱਲ ਰਿਹਾ, ਔਰ ਇਸ ਕੈਂਪ ਦੀ ਖਾਸੀਅਤ ਇਹ ਆ ਕਿ ਬੱਚਿਆਂ ਨੂੰ ਹਰ ਸਾਲ ਜਦੋਂ ਵੀ ਕੈਂਪ ਲਾਇਆ ਜਾਂਦਾ, ਬੱਚਿਆਂ ਨੂੰ ਫ੍ਰੀ ਸਪੋਰਟਸ ਕਿੱਟਾਂ ਦਿੱਤੀਆਂ ਜਾਂਦੀਆਂ, ਵਰਦੀਆਂ ਦਿੱਤੀਆਂ ਜਾਂਦੀਆਂ, ਅਹ ਉਹਨਾਂ ਨੂੰ ਮੁਫਤ ਜਿਹੜਾ ਆ ਸਾਰਾ ਹੀ ਅਹ ਖੇਡਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ, ਔਰ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਖਾਣ ਪੀਣ ਲਈ ਵੀ ਕੁਝ ਦਿੱਤਾ ਜਾਂਦਾ। ਤੇ ਗੁਰਚਰਨ ਸਿੰਘ ਢਿੱਲੋਂ, ਜੋ ਕਿ ਅੰਤਰਰਾਸ਼ਟਰੀ ਰੈਸਲਿੰਗ ਦੇ ਜਿਹੜੇ ਕੋਚ ਵੀ ਨੇ ਤੇ ਰੈਫਰੀ ਵੀ ਨੇ, ਉਹਨਾਂ ਵੱਲੋਂ ਇਹ ਕੈਂਪ ਅੱਜ ਤੋਂ ਸੋਲਾਂ ਸਾਲ ਪਹਿਲਾਂ ਅਹ, ਸ਼ੁਰੂ ਕੀਤਾ ਗਿਆ ਸੀ। ਤਾਂ ਪੰਦਰਵਾਂ ਕੈਂਪ ਹੈ, ਕਿਉਂਕਿ ਕੋਵਿਡ ਵਾਲੇ ਇੱਕ ਸਾਲ ਦੇ ਵਿੱਚ ਕੈਂਪ ਨਹੀਂ ਸੀ ਹੋ ਸਕਿਆ। ਤੇ ਅੱਜ ਬਹੁਤ ਵਧੀਆ ਮੇਲੇ ਵਰਗਾ ਮਾਹੌਲ ਹੈ ਇੱਥੇ। ਸਿਆਟਲ ਦੀ ਸਾਰੀ ਪੰਜਾਬੀ ਕਮਿਊਨਿਟੀ ਅ, ਅੱਜ ਇੱਥੇ ਪਹੁੰਚੀ ਹੋਈ ਆ। ਤਾਂ ਆਓ ਆਪਾਂ ਅੱਜ ਇਸ ਜਿਹੜਾ ਖੇਡ ਕੈਂਪ ਆ, ਇਹਦੀਆਂ ਕੁਝ ਝਲਕੀਆਂ ਤੁਹਾਨੂੰ ਦਿਖਾਉਂਦੇ ਆ। ਧੰਨਵਾਦ ਸਾਰਿਆਂ ਦਾ। ਥੋੜਾ ਦੌੜ ਕੇ ਜ਼ੋਰ ਨਾਲ ਕਿੱਕ ਲਾਉਣੀ, ਚੱਲ। ਬਹੁਤ ਸੋਹਣੇ, ਬਹੁਤ ਸੋਹਣੇ। ਪਿੱਛੇ ਚੱਲ ਜਾਣਾ, ਲਾਈਨ ਪਿੱਛੇ ਚੱਲ। ਚੱਲ ਜੀ, ਤੁਹਾਡੀ ਵਾਰੀ। ਜ਼ੋਰ ਨਾਲ ਦੌੜ ਕੇ, ਇੱਦਾਂ ਪੈਰ ਮਾਰਨਾ, ਦੌੜ ਕੇ।
ਦੌੜ ਕੇ। ਹਾਂ ਹਾਂ ਹਾਂ, ਵੈਰੀ ਗੁੱਡ, ਵੈਰੀ ਗੁੱਡ।
ਪਿੱਛੇ ਚੱਲ ਜਾ ਲਾਈਨ।
ਤੁਸੀਂ ਤਾਂ ਟਵਾਣਾ ਸਾਹਿਬ ਦੇ ਗੋਲ ਕਰਤਾ।
ਸ਼ਾਬਾਸ਼, ਜ਼ੋਰ ਨਾਲ ਦੌੜ ਕੇ।
ਲਾਈਨ ਲਾਈਨ
ਪਿੱਛੇ ਚੱਲ ਜਾਓ, ਸ਼ਾਬਾਸ਼। ਲਾਈਨ ਪਿੱਛੇ, ਲਾਈਨ ਚ ਆ ਜਾਓ। ਇੱਥੇ ਆ ਜਾਓ।
ਛੋਟੀ ਆ ਜੇ ਬੜੀ ਬੀਬੀ। ਚਲੋ ਚਲੋ ਚਲ। ਆਹ ਹਾਂ, ਲੈ, ਵੈਰੀ ਗੁੱਡ, ਵੈਰੀ ਗੁੱਡ। ਉਹ ਮਾਰਿਆ ਈ, ਵਾਹ ਜੀ ਵਾਹ, ਵੈਰੀ ਗੁੱਡ।
ਲਾਈਨ 'ਚ ਪਿੱਛੇ ਚੱਲ ਜਾਓ। ਸ਼ਾਬਾਸ਼, ਜ਼ੋਰ ਨਾਲ ਲਾਉਣੀ ਕਿੱਕ, ਦੌੜ ਕੇ ਏਦਾਂ ਪੈਰ ਮਾਰਨਾ।
ਤੁਸੀਂ ਆਪਣਾ ਹੈਲਪਰ ਰੱਖੋ ਨਾ।
ਹਾਂਜੀ।
ਜੇ ਲੈਣਾ
ਵੈਰੀ ਗੁੱਡ।
ਪਾ ਕੇ ਲਿਆ ਕਰੋ ਨਾਲ।
ਮੈਂ ਪਿਛਲੀ ਵਾਰ
ਉਹ ਵੀ ਨਿੱਕੀ ਜੀ ਆ, ਨਿੱਕੀ ਜੀ ਨੂੰ ਬੁਲਾਓ ਅੱਗੇ।
ਓਕੇ ਓਕੇ, ਚਲੋ, ਦੌੜ ਕੇ ਜ਼ੋਰ ਨਾਲ। ਬਹੁਤ
Goalkeeper, do what your job is.
ਏਦਾਂ ਹੀ ਸਰਕਲ ਵਾਲੀ ਯੈਲੋ ਤੇ ਜਾ ਵੜੋ। ਸਰਕਲ ਸਰਕਲ ਵਾਲੀ ਯੈਲੋ ਲਾਈਨ ਤੇ।
Thank you.
Change it, change it, change it. Look at me. Look at me. Okay, next. ਸਾਰੀਆਂ ਨਹੀਂ ਕਰਨੀਆਂ, ਬਸ ਆਪਾਂ ਇੱਕ ਦੋ ਜ਼ਰੂਰ ਕਰਨੀਆਂ।
Very good, very good, doing great.
ਜਿਹੜਾ ਹੈ ਜੀ ਦਸ ਤੋਂ ਬਾਰਾਂ ਇੰਚ ਅਪਾਰਟ ਕਰ ਲਓ ਤਾਂ ਕਿ ਤੁਹਾਡਾ ਆਰਾਮ ਨਾਲ ਹਾਂ ਡਿਸਟੈਂਸ ਹੋਊਗਾ। ਤਾਂ ਖੱਬੀ ਜਿਹੜੀ ਹੈ ਬਾਂਹ ਤੁਹਾਡੀ ਸਾਈਡਾਂ ਤੇ ਆ, ਇਹਨੂੰ ਹੌਲੀ ਹੌਲੀ ਇਨਹੇਲ ਕਰਦੇ ਉੱਪਰ ਲੈ ਕੇ ਜਾਓ ਜੀ, ਹੌਲੀ ਹੌਲੀ। ਐਂਡ ਜਦੋਂ ਸੈਂਟਰ 'ਚ ਆ ਜਾਏ, change your palm upward and raise it up as much as you can and reach it to the straight highest level. ਫਿਰ ਆਪਣੀ ਬਾਡੀ ਨੂੰ ਲੈਫਟ ਵੱਲ ਨੂੰ ਬੈਂਡ ਕਰਨਾ ਸ਼ੁਰੂ ਕਰੋ ਜੀ। ਤੁਹਾਡਾ left hand should be sliding on your left leg. Body ਬਿਲਕੁਲ straight ਜੀ। You are bending towards left, making a moon out of your body. Wonderful moon out of your body. Chandrasana. Hold on there. Be there for a while. Enjoy the movements. Hold on there and start slowly coming up. Inhaling. ਸਾਹ ਲੈਂਦੇ ਹੋਏ ਵਾਪਸ ਆਓ ਜੀ। ਹੁਣ ਸਾਹ ਛੱਡਦੇ ਹੋਏ ਸੱਜਾ ਹੱਥ ਨੀਚੇ ਜੀ, as slow as possible with complete control on your body movements. ਹੁਣ ਇਨਹੇਲ ਕਰਦੇ ਹੋਏ ਖੱਬਾ ਹੱਥ ਉੱਪਰ ਲੈ ਕੇ ਜਾਓ ਜੀ। ਜਦੋਂ ਸੈਂਟਰ 'ਚ ਪਹੁੰਚਿਆ, parallel to shoulder, turn your palm upward, start raising it up as straight as possible. Left ਤੁਹਾਡੀ ਬਾਂਹ, ਖੱਬੀ ਬਾਂਹ ਖੱਬੇ ਕੰਨ ਨੂੰ ਟੱਚ ਕਰ ਰਹੀ ਹੈ। Start bending your body towards right. Right hand sliding down on your right leg. Keep bending your body, making a moon out of your body. Beautiful moon, Chandrasana. Part of Tadasana also we can say it with the variations. Hold on there. Enjoy the movements. Feel stretch on right side and the left side of your waist. Come up, inhaling. Hand down, exhaling.
ਹਾਂਜੀ ਸਿੱਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਨਹੀਂ, ਮੈਂ ਇੱਧਰ ਕੈਂਟ ਵਾਲੇ ਹਾਂ।
ਅਚੀਵ ਕਰੋਗੇ। ਸਾਡੀ ਅਰਦਾਸ ਹੈ ਕਿ ਬੱਚੇ ਇਸੇ ਤਰ੍ਹਾਂ ਖੇਡਦੇ ਰਹਿਣ, ਇਸੇ ਤਰ੍ਹਾਂ ਗਰਾਊਂਡ 'ਚ ਆ ਕੇ ਖੇਡਣ ਦੀ ਸਿੱਖਿਆ ਪ੍ਰਾਪਤ ਕਰਦੇ ਰਹਿਣ। Thank you very much. ਇੱਕ ਵਾਰੀ ਫੇਰ ਬੱਚੇ ਤਾੜੀਆਂ ਮਾਰਦੇ ਦੋਨਾਂ ਵੀਰਾਂ ਲਈ, ਤਿੰਨਾਂ ਲਈ। ਇਸ ਤੋਂ ਬਾਅਦ ਸਾਡੇ ਕੋਲ ਝੂਟੀ ਬ੍ਰਦਰਜ਼ ਨੇ। ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿਣਾ ਔਰ ਮੇਰੇ ਨਜ਼ਰ ਚ ਆਏ ਸੀਗੇ ਕਿ ਉਹ ਪਹੁੰਚ ਚੁੱਕੇ। Very good.
ਦਸ ਸਾਲ ਦੀਆਂ ਜਿਹੜੀਆਂ ਬੱਚੀਆਂ ਨੇ, ਦਸ ਇਅਰ ਗਰਲਸ, ਉਹਨਾਂ ਦਾ ਵੀ ਰਿਜ਼ਲਟ ਮੇਰੇ ਕੋਲ ਹੈ। ਇਹ ਬੱਚੇ ਫੋਟੋ ਕਰਾਉਂਦੇ ਆ, ਫਿਰ ਮੈਂ ਤੁਹਾਨੂੰ ਆਵਾਜ਼ ਮਾਰਾਂਗਾ, ਤੁਸੀਂ ਰੈਡੀ ਰਹਿਣਾ। ਜਿਹਦੇ ਵਿੱਚ ਸਭ ਤੋਂ ਪਹਿਲਾਂ ਸੁਖਨੀਤ ਚੀਮਾ, ਇਹ ਬੇਟੀ ਫਸਟ ਆਈ ਹੈ ਔਰ ਦਵਰੀਤ ਸੰਘਾ ਸੈਕੰਡ ਹੈ ਔਰ ਤਨਵੀਰ ਬਾਜਵਾ ਥਰਡ ਹੈ। ਨੌ ਸਾਲ ਦੇ ਬੱਚਿਆਂ ਦੇ ਵਿੱਚ ਮੈਂ ਫਿਰ ਦੱਸ ਦਿਆਂ, ਇਹਨਾਂ ਦੀ ਫੋਟੋ ਹੁੰਦੇ ਤੱਕ, ਨੌ ਸਾਲ ਦੇ ਬੱਚੇ ਜਿਹੜੇ ਫਸਟ ਹੈ ਉਹ ਰਣਬੀਰ ਵਿਰਕ ਹੈ, ਸੈਕੰਡ ਹੈ ਜਸਲੀਨ ਕੌਰ ਹੈ ਔਰ ਥਰਡ ਤਾਜ ਸਿੰਘ ਹੈ। ਇਹ ਮਿਕਸ ਹੈ, ਨੌਂ ਨੌਂ ਇਅਰ ਓਲਡ, ਪਤਾ ਨਹੀਂ ਇਹਦੇ ਵਿੱਚ ਹੋਰ ਵੀ ਲਿਖਿਆ।
ਹਾਂ। ਅਨਮੋਲ।
ਧੰਨਵਾਦ ਕਰਦਾ ਸ਼ਿਵਾਲਿਕ ਟੀਵੀ ਦਾ, ਜਿਨ੍ਹਾਂ ਨੇ ਅੱਜ ਇੱਥੇ ਸਾਡੀ ਗਰਾਊਂਡ 'ਚ ਪਹੁੰਚ ਕੇ ਸਾਡੇ ਇਸ ਸਤਿਕਾਰਯੋਗ ਪ੍ਰੋਗਰਾਮ ਨੂੰ ਸਾਰਾ ਆਪਣੀ ਨਜ਼ਰ 'ਚ ਲਿਆ। ਇਹਨਾਂ ਦਾ ਦਿਲੋਂ ਧੰਨਵਾਦ ਹੈ। ਔਰ ਜਿੰਨੇ ਵੀ ਅੱਜ ਸਾਡੇ ਪਤਵੰਤੇ ਸੱਜਣ ਇੱਥੇ ਆਏ ਨੇ, ਮੈਂ ਉਹਨਾਂ ਦਾ ਵੀ ਇੱਕ ਮੁੱਖ ਪ੍ਰਬੰਧਕ ਹੋਣ ਦੇ ਨਾਤੇ ਮੈਂ ਧੰਨਵਾਦ ਕਰਦਾ।
ਔਰ ਇਹ ਜਿਹੜੀਆਂ ਸੰਗਤਾਂ ਨੇ, ਇਹਨਾਂ ਦੇ ਉਤਸ਼ਾਹ ਸਦਕਾ, ਇਹਨਾਂ ਦੀ ਆਮਦ ਸਦਕਾ ਇਹ ਸਾਰੇ ਪ੍ਰੋਗਰਾਮ ਚੱਲਦੇ ਨੇ। ਬੱਚਿਆਂ ਵਾਸਤੇ ਪ੍ਰੋਗਰਾਮ ਪੰਦਰਾਂ ਸਾਲ ਤੋਂ ਚੱਲ ਰਿਹਾ ਔਰ ਅੱਜ ਅਸੀਂ ਇਹ ਪ੍ਰੋਮਿਸ ਲੈਣਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਿੰਨਾ ਚਿਰ ਗੁਰੂ ਮਹਾਰਾਜ ਨੇ ਚਾਹਿਆ, ਇਹ ਪ੍ਰੋਗਰਾਮ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਇਸੇ ਤਰ੍ਹਾਂ ਅਸੀਂ ਚਲਾਵਾਂਗੇ। ਔਰ ਭਰਾਵਾਂ ਦਾ ਸਾਥ, ਮੀਡੀਆ ਦਾ ਸਾਥ, ਸਾਰੇ ਸਿਆਟਲ ਦੇ ਨਿਵਾਸੀਆਂ ਦਾ ਸਾਥ ਜਿਹੜਾ ਇਹ ਸਾਨੂੰ ਵੱਡਿਆਂ ਕਰਦਾ ਔਰ ਅਸੀਂ ਇਹ ਵੱਡਾ ਕਾਰਜ ਕਰਨ ਲਈ ਸਦਾ ਤਿਆਰ ਰਹਿੰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਸ਼ਿਵਾਲਿਕ ਟੀਵੀ ਦਾ। Thank you very much.